ਫਰੀਦਕੋਟ ਦੇ ਆਸ-ਪਾਸ ਤੋਂ ਅਵਾਰਾ ਗਊਆਂ ਨੂੰ ਤਸਕਰੀ ਕਰ ਦੂਜੇ ਰਾਜਾਂ 'ਚ ਭੇਜੇ ਜਾਣ ਦੀ ਸ਼ਿਕਾਇਤ ਦੇ ਚਲਦਿਆਂ ਗਊ ਸੇਵਾ ਦਲ ਵੱਲੋਂ ਲਗਾਤਾਰ ਨਿਗਰਾਨੀ ਰੱਖੀ ਜਾ ਰਹੀ ਸੀ, ਜਿਸ ਦੇ ਚਲਦੇ ਅੱਜ ਤੜਕਸਾਰ ਗਊ ਰੱਖਿਆ ਦਲ ਦੇ ਮੈਂਬਰਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਟਰੱਕ 'ਚ ਕੁਝ ਗਊ ਵੰਸ਼ ਨੂੰ ਭਰ ਕੇ ਲਿਜਾਇਆ ਜਾ ਰਿਹਾ ਹੈ, ਜਿਸ ਦੀ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਦੇ ਚਲਦੇ ਪੁਲਿਸ ਵੱਲੋਂ ਨਾਕੇਬੰਦੀ ਕਰ ਉਕਤ ਟਰੱਕ ਨੂੰ ਰੋਕਿਆ ਗਿਆ ਤਾਂ ਇਸ ਅੰਦਰ ਕਰੀਬ ਅਠਾਰਾਂ ਗਊ ਵੰਸ਼ ਭਰ ਕੇ ਲਿਜਾਏ ਜਾ ਰਹੇ ਸਨ, ਜਿਸ ਤੋਂ ਬਾਅਦ ਤੁਰੰਤ ਟਰੱਕ ਚਾਲਕ ਅਤੇ ਉਸ ਦੇ ਹੈਲਪਰ ਨੂੰ ਕਾਬੂ ਕਰ ਲਿਆ ਗਿਆ ਅਤੇ ਗਊਆਂ ਨੂੰ ਨਜ਼ਦੀਕੀ ਗਊਸ਼ਾਲਾ 'ਚ ਭੇਜਿਆ ਗਿਆ। ਇਸ ਸੰਬੰਧੀ ਗਊ ਰੱਖਿਆ ਦਲ ਦੇ ਪੰਜਾਬ ਦੇ ਜਨਰਲ ਸੈਕਟਰੀ ਬਾਬਾ ਗਰੀਬਦਾਸ ਨੇ ਦੱਸਿਆ ਕਿ ਉਹਨਾਂ ਨੂੰ ਲਗਾਤਾਰ ਸੂਚਨਾਵਾਂ ਮਿਲ ਰਹੀਆਂ ਸਨ ਕਿ ਪਿੰਡ ਟੇਭਾਈ ਦਾ ਗੁਰਮੇਲ ਸਿੰਘ ਉਰਫ ਬੱਬੂ, ਜਿਸ ਖਿਲਾਫ ਪਹਿਲਾਂ ਵੀ ਪਸ਼ੂ ਤਸਕਰੀ ਦੇ ਵੀਹ ਦੇ ਕਰੀਬ ਮਾਮਲੇ ਦਰਜ ਹਨ, ਉਹ ਇਸ ਧੰਦੇ ਦਾ ਆਦੀ ਹੈ, ਜਿਸ ਵੱਲੋਂ ਅੱਜ ਵੀ ਇੱਕ ਟਰੱਕ ਭਰ ਕੇ ਗਊਆਂ ਨੂੰ ਲਿਜਾਇਆ ਜਾ ਰਿਹਾ ਸੀ, ਜਿਨ੍ਹਾਂ ਨੂੰ ਮੁੱਢਲੀ ਜਾਣਕਾਰੀ ਮੁਤਾਬਕ ਅੰਮ੍ਰਿਤਸਰ ਲਈ ਜਾਇਆ ਜਾਣਾ ਸੀ, ਜੋ ਅੱਗੇ ਜੰਮੂ ਕਸ਼ਮੀਰ ਭੇਜਿਆ ਜਾਣਾ ਸੀ, ਜਿੱਥੇ ਇਹਨਾਂ ਦੀ ਕੱਟ ਵੱਢ ਕਰਕੇ ਮਾਸ ਵੇਚਿਆ ਜਾਣਾ ਸੀ। ਫਿਲਹਾਲ ਬਾਬਾ ਗਰੀਬਦਾਸ, ਜਨਰਲ ਸੈਕਟਰੀ ਪੰਜਾਬ ਰਾਜ ਗਊ ਰੱਖਿਆ ਦਲ ਦੀ ਸ਼ਿਕਾਇਤ ਤੇ ਚਾਰ ਲੋਕਾਂ ਖਿਲਾਫ ਗਊ ਰੱਖਿਆ ਦਲ ਨੇ ਮੰਗ ਕੀਤੀ ਕਿ ਅਜਿਹੇ ਤਸਕਰਾਂ ਖਿਲਾਫ ਸਖਤ ਐਕਸ਼ਨ ਲਿਆ ਜਾਵੇ ਅਤੇ ਇੱਕ ਸਖਤ ਕਾਨੂੰਨ ਬਣਾਏ ਜਾਣ, ਤਾਂ ਜੋ ਅਜਿਹੀ ਘਿਨਾਉਣੀ ਹਰਕਤ ਕਰਨ ਵਾਲਿਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾ ਸਕਣ। ਉਧਰ ਜਾਂਚ ਅਧਿਕਾਰੀ ਏਐਸਆਈ ਹਰਦੇਵ ਸਿੰਘ ਨੇ ਦੱਸਿਆ, ਚਾਰ ਲੋਕ ਬਾਈ ਨੇਮ ਹਨ ਅਤੇ ਤਿੰਨ ਅਣਛਾਪੇ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।